Gagan Bhatia, advocate, spokesperson, district Congress Committee, Amritsar. ਦੇਖੋ, ਅੱਜ ਅਸੀਂ ਅ, ਇੱਕ ਡੈਪੂਟੇਸ਼ਨ ਲੈ ਕੇ ਕਮਿਸ਼ਨਰ ਸਾਹਿਬ ਨੂੰ ਮਿਲੇ ਹਾਂ ਔਰ ਅਸੀਂ ਮੰਗ ਕੀਤੀ ਹੈ ਵੀ ਸ਼ਹਿਰ 'ਚ ਜਿਹੜੇ ਪੋਲੀਥੀਨਸ ਬੈਗਸ ਧੜੱਲੇ ਦੇ ਨਾਲ ਵਿਕ ਰਹੇ ਨੇ, ਯੂਜ਼ ਹੋ ਰਹੇ ਨੇ ਜਾਂ ਬਣ ਰਹੇ ਨੇ, ਉਸ ਨੂੰ ਫੌਰੀ ਤੌਰ ਤੇ ਬੈਨ ਲਗਾਇਆ ਜਾਵੇ, ਕਿਉਂਕਿ ਸਾਡਾ ਦੋ ਹਜ਼ਾਰ ਗਿਆਰਾਂ 'ਚ ਇੱਕ ਐਕਟ ਬਣਿਆ ਸੀ, ਪੰਜਾਬ ਪੋਲੀਥੀਨ ਕੰਟਰੋਲ ਐਕਟ। ਉਹਦੇ ਵਿੱਚ ਕਲੀਅਰ ਕੱਟ ਲਿਖਿਆ ਸੀ ਵੀ ਜਿਹੜੇ ਪੋਲੀਥੀਨ ਬੈਗਸ ਉਹਦੇ ਨਾਲ ਕਾਫੀ ਸਮੱਸਿਆਵਾਂ ਹੁੰਦੀਆਂ ਨੇ ਔਰ ਪੋਲਿਊਸ਼ਨ ਫੈਲਦਾ ਹੈ ਔਰ ਸੀਵਰੇਜ ਵਗੈਰਾ ਬੰਦ ਹੋ ਜਾਂਦੇ ਨੇ ਜਾਂ ਹੋਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ, ਜਾਂ ਜਿਹੜੇ ਪਸ਼ੂ ਪ- ਪਸ਼ੂ ਨੇ, ਜਿਹੜੇ ਆਵਾਰਾ ਜਿਹੜੇ ਪਸ਼ੂ ਨੇ, ਉਹ ਜੇ ਖਾ ਲੈਂਦੇ ਨੇ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ ਔਰ ਫਰਟਾਈਲ ਲੈਂਡ ਤੇ ਵੀ ਬੜਾ ਫਰਕ ਪੈਂਦਾ। ਔਰ ਦੇਸ਼ ਦੇ ਕਾਫੀ ਹਿੱਸਿਆਂ ਦੇ ਵਿੱਚ ਪੋਲੀਥੀਨ ਵਗੈਰਾ ਬੰਦ ਨੇ। ਪਹਿਲਾਂ ਵੀ ਬੜੀਆਂ ਕੋਸ਼ਿਸ਼ਾਂ ਹੋਈਆਂ, ਪਹਿਲਾਂ ਵੀ ਕਾਫੀ ਐਨ ਜੀ ਓਜ਼ ਵਗੈਰਾ ਮਿਲੇ। ਇੱਥੇ ਕਾਰਪੋਰੇਸ਼ਨ ਦੀ ਡਿਊਟੀ ਹੈ ਵੀ ਜਿਹੜੇ ਪੋਲੀਥੀਨ ਬੈਗਸ ਹੈ, ਹਾਈ ਕੋਰਟ ਵੱਲੋਂ ਹਦਾਇਤਾਂ ਨੇ, ਸੁਪਰੀਮ ਕੋਰਟ ਵੱਲੋਂ ਹਦਾਇਤਾਂ ਨੇ ਵੀ ਜਿਹੜੇ ਪੋਲੀਥੀਨ ਬੈਗਸ ਨੇ ਉਹ ਬਿਲਕੁਲ ਬੈਨ ਹੋਣੇ ਚਾਹੀਦੇ ਨੇ।
ਜਿਹੜਾ ਤੁਹਾਡਾ ਕੰਸਰਨ ਹੈ, ਬਿਲਕੁਲ ਠੀਕ ਹੈ ਤੇ ਮੈਂ ਇਹਨਾਂ ਨੂੰ ਇਹੀ ਆਸ਼ਵਾਸਨ ਦਿੱਤਾ ਕਿ ਪਲਾਸਟਿਕ ਵੇਸਟ ਮੈਨੇਜਮੈਂਟ ਰੂਲਸ ਜਿਹੜੇ ਹੈਗੇ ਨੇ, ਉਹਨਾਂ ਨੂੰ ਅਸੀਂ ਇੰਪਲੀਮੈਂਟ ਕਰਾਂਗੇ। I will have a meeting with my M O H, ਦੋਨੋਂ ਸਾਡੇ ਜਿਹੜੇ ਹੈਲਥ ਦੇ ਡਾਕਟਰਸ ਨੇ, ਤੇ ਜਿੰਨੇ ਵੀ ਸਾਡੇ ਚਲਾਨਿੰਗ ਜਿੰਨੇ ਮੈਕਸੀਮਮ ਅਸੀਂ ਕਰ ਸਕਦੇ, ਉਸ ਤੋਂ ਅਸੀਂ ਚਲਾਨ ਜਿਹੜੇ ਹੈਗੇ ਨੇ ਹੋਰ ਵਧਾਵਾਂਗੇ। ਇਸ ਦੇ ਨਾਲ ਮੈਂ ਟਰੈਫਿਕ ਪੁਲਿਸ ਦੇ ਨਾਲ ਵੀ ਗੱਲ ਕਰਾਂਗਾ ਕਿ ਜਿੰਨੇ ਵੀ ਪੋਲੀਥੀਨ ਦੇ ਬੈਗਸ ਜਿਹੜੇ ਬਾਹਰੋਂ ਆਉਂਦੇ ਨੇ, ਉਹ ਜਿਹੜੇ ਸਾਡੇ ਨਾਕੇ ਹੈਗੇ ਨੇ ਉਹਦੇ ਉੱਤੇ ਵੱਧ ਤੋਂ ਵੱਧ ਵਿਜਲ ਰੱਖਣ ਕਿ ਪਲਾਸਟਿਕ ਦੇ ਜਿਹੜੇ ਬੈਗ ਨੇ ਉਹ ਬਾਹਰੋਂ ਜਦੋਂ ਬਣ ਕੇ ਆਉਂਦੇ ਨੇ, ਮੋਸਟਲੀ ਗੁਜਰਾਤ ਵਾਲੀ ਉੱਥੋਂ ਬਣ ਕੇ ਆਉਂਦੇ ਨੇ, ਤਾਂ ਉਹਨਾਂ ਉੱਤੇ ਵੀ ਥੋੜ੍ਹਾ ਜਿਹਾ ਚੈੱਕ ਰੱਖਿਆ ਜਾ ਸਕੇ।